ਅੰਮ੍ਰਿਤਸਰ ਦੇ ਵਿੱਚ ਛੱਬੀ ਜਨਵਰੀ ਮੌਕੇ ਡਾਕਟਰ ਭੀਮ ਰਾਓ ਅੰਬੇਡਕਰ ਜੀ ਦੀ ਪ੍ਰਤਿਮਾ ਦੇ ਨਾਲ ਛੇੜਛਾੜ ਕਰਨ ਵਾਲੇ ਅਤੇ ਬੇਅਦਬੀ ਕਰਨ ਵਾਲੇ ਆਰੋਪੀ ਆਕਾਸ਼ ਦੇ ਖਿਲਾਫ ਵੱਡੇ ਖੁਲਾਸੇ ਸਾਹਮਣੇ ਆਏ ਨੇ। ਦੱਸ ਦਈਏ ਕਿ ਆਕਾਸ਼ ਨੂੰ ਅੰਮ੍ਰਿਤਸਰ ਪੁਲਿਸ ਦੇ ਵੱਲੋਂ ਗ੍ਰਿਫਤਾਰ ਕੀਤਾ ਗਿਆ। ਇਸ ਦੌਰਾਨ ਉਸ ਦੀ ਮਾਤਾ ਅਤੇ ਪੜੋਸੀਆਂ ਦੇ ਵੱਲੋਂ ਦੱਸਿਆ ਗਿਆ ਕਿ ਉਹ ਤਿੰਨ ਸਾਲ ਪਹਿਲਾਂ ਹੀ ਦੁਬਈ ਚਲਾ ਗਿਆ ਸੀ ਤੇ ਉਸ ਤੋਂ ਬਾਅਦ ਉਹ ਧਰਮਕੋਟ ਦੇ ਵਿੱਚ ਨਹੀਂ ਆਇਆ। ਉਹਨਾਂ ਕਿਹਾ ਕਿ ਉਹਨਾਂ ਦੇ ਕੋਲ ਉਸ ਦਾ ਕੋਈ ਐਡਰੈਸ ਵੀ ਨਹੀਂ ਸੀ। ਉਹਨਾਂ ਦੱਸਿਆ ਕਿ ਆਕਾਸ਼ ਦੇ ਦੋ ਹੋਰ ਛੋਟੇ ਭਾਈ ਨੇ ਅਤੇ ਉਹ ਸਕੂਲ ਦੇ ਵਿੱਚ ਪੜ੍ਹਦੇ ਨੇ। ਉਹਨਾਂ ਦੱਸਿਆ ਕਿ ਆਕਾਸ਼ ਦੇ ਪਿਤਾ ਇੱਕ ਕਿਸਾਨ ਦੇ ਖੇਤਾਂ 'ਚ ਕੰਮ ਕਰਦੇ ਨੇ ਤੇ ਆਕਾਸ਼ ਨੇ ਪਹਿਲਾਂ ਕੇਸ ਨਹੀਂ ਰੱਖੇ ਸੀ, ਉਹ ਮੋਨਾ ਸੀ, ਲੇਕਿਨ ਹੁਣ ਉਸਨੇ ਕੇਸ ਰੱਖੇ ਹੋਏ ਨੇ।
ਬੇਟਾ ਲੱਗਦਾ ਸੀ ਜੀ ਮੇਰਾ।
ਤੇ ਜਿਹੜੀ ਕੱਲ ਤੁਹਾਨੂੰ ਪਤਾ ਲੱਗਾ ਹੋਣਾ, ਕੱਲ ਅੰਮ੍ਰਿਤਸਰ ਦੇ ਵਿੱਚ ਬਾਬਾ ਭੀ- ਅ, ਭੀਮ ਰਾਓ ਸਾਹਿਬ ਅੰਬੇਦਕਰ ਜੀ ਦਾ ਸਟੈਚੂ ਜਿਹੜਾ, ਉਹਦੀ ਤੋੜ ਫੋੜ ਕੀਤੀ ਉਹਨੇ।
ਮੈਨੂੰ ਨਹੀਂ ਵੀਰੇ ਪਤਾ ਹੀ, ਮੈਂ ਤਾਂ ਹੁਣ ਕੰਮ ਕਰਕੇ ਆਈ ਸੀ ਘਰਾਂ ਦਾ, ਮਹਾਜਨਾਂ ਦਾ, ਤੇ ਉਦੋਂ ਮੈਨੂੰ ਦ- ਇਹਨਾਂ ਨੇ ਦੱਸਿਆ, ਬੁੜੀਆਂ ਨੇ, ਲੋਕਾਂ ਨੇ, ਜਿੰਨੀਆਂ ਵੇਖਦੀਆਂ ਮੋਬਾਇਲ, ਵੀ ਆਹ ਗੱਲ ਹੋਈ ਆ। ਮੈਨੂੰ ਕੋਈ ਪਤਾ ਨਹੀਂ ਸੀ। ਕੰਮਾਂ ਵਾਲਿਆਂ ਤੋਂ ਸਬੂਤ ਲਿਆ ਜਾਊਗਾ ਮੇਰਾ ਵੀ ਕਿੱਥੋਂ ਆਈ ਆ।
ਕਿੰਨੀ ਦੇਰ ਤੋਂ ਰਹਿ ਰਹੇ ਹੋ ਤੁਸੀਂ ਇੱਥੇ?
ਇੱਥੇ ਮੈਨੂੰ ਹੋ ਗਿਆ ਵੀਹ ਸਾਲ ਹੋ ਗਏ ਹੋਣੇ ਰਹਿੰਦੀ ਨੂੰ।
ਕੀ ਕੰਮ ਕੀ ਕਰਦੇ ਹੋ?
ਆ ਲੋਕਾਂ ਦੇ ਕੰਮ ਕਰਦੇ, ਪੋਚਾ ਲਾਉਂਦੇ ਵੀਰੇ ਅਸੀਂ।
ਬੱਚੇ ਕਿੰਨੇ ਆ ਤੁਹਾਡੇ?
ਮੇਰੇ ਚਾਰ ਬੱਚੇ ਆ ਜੀ।
ਇਹ ਇਹ ਕਦੋਂ ਦਾ ਘਰੋਂ ਗਿਆ?
ਇਹਨੂੰ ਤਿੰਨ ਸਾਲ ਹੋ ਗਏ ਵੀਰੇ ਗਏ ਨੂੰ ਘਰੋਂ।
ਕਿੱਥੇ ਗਿਆ, ਕਿੱਥੇ?
ਕਿੱਥੇ ਗਿਆ ਸੀਗਾ?
ਇਹ ਦੁਬਈ ਗਿਆ ਸੀ ਵੀਰੇ।
ਦੁਬਈ ਕਿਵੇਂ ਕਰਨ ਗਿਆ ਸੀ?
ਇਹ ਦਿਹਾੜੀ ਦੱਪਾ ਕਰਨ ਗਿਆ ਸੀ ਉੱਥੇ ਵੀ ਲੇਬਰੀ।
ਪੜਿਆ ਕਿੰਨਾ ਇਹ?
ਪਲੱਸ ਟੂ ਕੀਤੀ ਵੀਰੇ ਇਹਦੀ।
ਤੇ ਜਿਸ ਤਰ੍ਹਾਂ ਦਾ ਇਹਨੇ ਕੱਲ ਵਾਰਦਾਤ ਨੂੰ ਅੰਜਾਮ ਦਿੱਤਾ ਹੈ, ਕਿ ਲੱਗ ਰਿਹਾ ਕਿਸੇ ਜਥੇਬੰਦੀ ਨਾਲ ਜਾਂ ਕਿਸੇ ਨਾਲ ਇਹਦੇ ਰਿਲੇਸ਼ਨ ਸੀਗੇ?
ਨਹੀਂ, ਕਿਸੇ ਨਾਲ ਨਹੀਂ ਜੀ ਇਹਦੇ।
ਕੇਸ ਰੱਖੇ ਹੋਏ ਸੀ ਇਹਨੇ ਪਹਿਲਾਂ?
ਹਾਂਜੀ, ਕੇਸ ਨਹੀਂ, ਪਹਿਲੋਂ ਨਹੀਂ ਸੀਗੇ ਜੀ, ਹੁਣ ਹੀ ਹੋ ਗਏ ਤਿੰਨ ਕੁ ਸਾਲ ਇਹਦੇ ਵਾਲ ਰੱਖਿਆ ਨੂੰ।
ਜਦੋਂ ਦੁਬਈ ਗਿਆ ਉਦੋਂ ਹੀ ਕੇਸ ਰੱਖੇ?
ਹਾਂਜੀ, ਉਦੋਂ ਹੀ ਰੱਖਿਆ।
ਤੇ ਕਦੇ ਗੱਲ ਹੋਈ ਹੈ ਜਦੋਂ ਦੁਬਈ ਗਿਆ ਸੀਗਾ ਉਸ ਤੋਂ ਬਾਅਦ ਤੁਹਾਡੇ ਨਾਲ?
ਸਾਡੀ ਕੋਈ ਗੱਲ ਨਹੀਂ ਹੋਈ। ਉਹ ਕਹਿੰਦਾ ਜੀ ਮੇਰਾ ਮਾਂ ਪਿਓ ਮਰ ਜੇ, ਭੈਣ ਭਰਾ ਮਰ ਜਾਣ, ਮੈਂ ਤਾਂ ਵੀ ਨਹੀਂ ਆਉਣਾ। ਅੱਗ ਦੇਣ ਆਸ ਗੁਆਂਢ ਤੋਂ ਪੁੱਛ ਲਿਓ ਜੀ, ਤੋਂ ਮਰਜ਼ੀ ਪੁੱਛ ਲਿਓ।
ਹੁਣ ਦੁਬਈ ਤੋਂ ਕਦੋਂ ਵਾਪਸ ਆਇਆ ਸੀ ਇਹ?
ਇਹਨੂੰ ਹੋ ਗਿਆ ਤਿੰਨ ਕੁ ਮਹੀਨੇ ਆਏ ਨੂੰ।
ਤੁਹਾਨੂੰ ਕਿਵੇਂ ਪਤਾ ਲੱਗਿਆ ਵੀ ਤਿੰਨ ਮਹੀਨੇ ਤੋਂ ਆ ਗਿਆ?
ਆ ਲੋਕਾਂ ਦੇ ਸਟੇਟਸ ਸੁਣ ਸੁਣ ਕੇ, ਵੇਖ ਵੇਖ ਕੇ ਸਾਨੂੰ ਪਤਾ ਲੱਗਾ ਵੀਰੇ, ਸਾਨੂੰ ਨਹੀਂ ਸੀ ਪਤਾ।
ਤੁਹਾਨੂੰ ਹੁਣੇ ਪਤਾ ਲੱਗਿਆ ਵੀ ਇਹਨੇ ਕੇਸਦਾਰੀ ਰੱਖੇ ਆ?
ਹਾਂਜੀ।
ਤੇ ਘਰੇ ਨਹੀਂ ਆਇਆ ਦੁਬਈ ਆਉਣ ਤੋਂ ਬਾਅਦ?
ਨਹੀਂ, ਘਰੇ ਨਹੀਂ ਆਇਆ ਵੀਰੇ।
ਰਹਿੰਦਾ ਕਿੱਥੇ ਸੀਗਾ?
ਇਹ ਅੰਮ੍ਰਿਤਸਰ ਹੀ ਉਤਰਿਆ ਸੀ ਜਹਾਜ਼ ਤੋਂ, ਉੱਥੇ ਹੀ ਰਹਿੰਦਾ ਸੀ ਬਸ। ਉੱਥੇ ਕਿਰਾਏ ਤੇ ਰੂਮ ਲਿਆ ਸੀ ਇਹਦਾ, ਉੱਥੇ ਰਹਿੰਦਾ ਸੀ।
ਕਦੇ ਕਿਸੇ ਇਹੋ ਜਿਹੇ ਬੰਦਿਆਂ ਨਾਲ ਅ, ਉਹਦੇ ਰਿਲੇਸ਼ਨ ਹੋਣ ਜਾਂ ਗੱਲਬਾਤ ਹੋਵੇ?
ਨਹੀਂ, ਕਿਸੇ ਨਾਲ ਨਹੀਂ ਸੀ ਵੀਰੇ ਇਹਦਾ।
ਕਦੇ ਉਸ ਤਰ੍ਹਾਂ ਦੀ ਗੱਲ ਕਰਦਾ ਹੋਵੇ ਜਦੋਂ?
ਨਾ, ਉਹ ਤਾਂ ਕੁੜੀਆਂ ਵਰਗਾ ਸੀ ਮੁੰਡਾ ਸਾਡਾ ਜੀ, ਅੰਦਰੋਂ ਬਾਹਰ ਨਹੀਂ ਨਿਕਲਦਾ ਸੀ।
ਜਿਹੜੀ ਕੱਲ ਘਟਨਾ ਵਾਪਰੀ ਹੈ, ਫਿਰ ਇਹਨੂੰ ਕਿਵੇਂ ਤੁਹਾਨੂੰ ਪਤਾ ਲੱਗਿਆ, ਕੀ ਵੇਖ ਕਿੱਦਾਂ ਦੇਖਦੇ ਹੋ ਤੁਸੀਂ?
ਆ ਮੈਨੂੰ ਤਾਂ ਕੁੜੀਆਂ ਨੇ ਦੱਸਿਆ ਮੋਬਾਈਲ ਵੇਖ ਕੇ ਵੀ ਆਕਾਸ਼ ਆ ਜੀ, ਮੈਨੂੰ ਨਹੀਂ ਸੀ ਪਤਾ ਸੀ। ਮੈਂ ਤਾਂ ਕੰਮ ਕਰਕੇ ਆਈ ਸੀਗੀ ਘਰਾਂ ਦਾ।
ਤੇ ਕੋਈ ਅ, ਪੁਲਿਸ ਨੇ ਵੀ ਸੰਪਰਕ ਕੀਤਾ ਤੁਹਾਡੇ ਨਾਲ ਜਾਂ ਕੋਈ ਏਜੰਸੀ ਆਈ ਹੋਵੇ?
ਹਾਲ ਤਾਂ ਮੈਨੂੰ ਪਤਾ ਹੀ ਹੋਣ ਲੱਗਾ ਵੀਰੇ, ਮੈਨੂੰ ਤਾਂ ਪਤਾ ਵੀ ਨਹੀਂ ਸੀਗਾ।
ਨਹੀਂ, ਤੁਸੀਂ ਤੁਸੀਂ ਕੀ ਕਾਰਨ ਸਮਝਦੇ ਹੋ ਮੁੰਡੇ ਨੇ ਇਹੋ ਜਿਹੀ ਹਰਕਤ ਕੀਤੀ?
ਮਾੜੀ ਕੀਤੀ ਵੀਰੇ, ਜੋ ਵੀ ਕੀਤਾ ਮਾੜਾ ਕੀਤਾ, ਮੈਂ ਤਾਂ ਇਹੀ ਕਹਿੰਨੀ ਆ।
ਕਿੰਨੀ ਉਮਰ ਕਿੰਨੀ ਹੈ ਇਹਦੀ?
ਚੌਵੀ ਸਾਲ ਦੀ ਸੀ ਜੀ।
ਤੇ ਬਾਕੀ ਜਿਹੜੇ ਬੱਚੇ ਹੈਗੇ ਤੁਹਾਡੇ, ਛੋਟੇ ਵੱਡੇ ਆ?
ਉਹ ਤਾਂ ਛੋਟਾ ਹੀ ਆ ਵੀਰੇ।
ਹਲੇ ਕੁਆਰਾ ਯਾਨੀ?
ਹਾਂਜੀ, ਉਹ ਵੀ ਕੁਵਾਰਾ ਹੀ ਆ।